ਅਮਰੀਕਾ ਨੇ ਪਾਕਿਸਤਾਨ ਨੂੰ ਇਹ ਸੁਨਿਸ਼ਚਿਤ ਕਰਨ ਨੂੰ ਕਿਹਾ ਹੈ ਕਿ ਉਸ ਦੀ ਜ਼ਮੀਨ ਦਾ ਇਸਤੇਮਾਲ ਭਾਰਤ ਦੇ ਖਿਲਾਫ ਸਾਜ਼ਿਸ਼ਾਂ ਰਚਣ ਲਈ ਨਾ ਹੋਵੇ। ਅਮਰੀਕਾ ਨੇ ਪਾਕਿਸਤਾਨ ਨੂੰ ਇਹ ਅਜਿਹੇ ਸਮੇਂ ਵਿੱਚ ਕਿਹਾ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹਾਲ ਵਿੱਚ ਕਿਹਾ ਸੀ ਕਿ ਭਾਰਤ ਦੇ ਗੁਆਂਢ ਵਿੱਚ ਅੱਤਵਾਦ ਫਲ ਫੁੱਲ ਰਿਹਾ ਹੈ। ਮੱਧ ਅਮਰੀਕੀ ਦੇਸ਼ ਨਿਕਾਰਾਗੁਆ ਵਿੱਚ ਸ਼ੁੱਕਰਵਾਰ ਤੜਕੇ ਛੇ ਦਸ਼ਮਲਵ ਚਾਰ ਤੀਬਰਤਾ ਦੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਇਸ ਭੂਚਾਲ ਕਾਰਨ ਹਾਲ ਤੱਕ ਕਿਸੇ ਦੇ ਮਰਨ ਦੀ ਕੋਈ ਸੂਚਨਾ ਨਹੀਂ ਮਿਲੀ। ਭੂਚਾਲ ਦਾ ਕੇਂਦਰ ਜ਼ਮੀਨ ਦੇ ਪੱਧਰ ਤੋਂ ਦਸ ਕਿਲੋਮੀਟਰ ਡੂੰਘਾਈ ਵਿੱਚ ਸਥਿਤ ਸੀ। ਅਮਰੀਕਾ ਦੇ ਰਾਸ਼ਟਰਪਤੀ ਬਰਾਕ ਓਬਾਮਾ ਨੇ ਅਫਗਾਨਿਸਤਾਨ ਵਿਰੁੱਧ ਲੜਾਈ 'ਚ ਅਮਰੀਕੀ ਫੌਜ ਦੀ ਭੂਮਿਕਾ ਵਧਾਉਣ ਦੀ ਮਨਜ਼ੂਰੀ ਦੇ ਦਿੱਤੀ ਹੈ। ਜਾਣਕਾਰੀ ਮੁਤਾਬਕ ਰੱਖਿਆ ਮੰਤਰਾਲੇ ਨੇ ਦੱਸਿਆ ਹੈ ਕਿ ਅਫਗਾਨਿਸਤਾਨ ਵਿੱਚ ਤਾਲਿਬਾਨ ਵਿਰੁੱਧ ਲੜਾਈ 'ਚ ਅਮਰੀਕੀ ਫੌਜ ਦੀ ਭੂਮਿਕਾ ਵਧਾਉਣ ਦੇ ਫੈਸਲੇ ਨਾਲ ਅੱਤਵਾਦੀਆਂ ਵਿਰੁੱਧ ਲੜਾਕੂ ਜਹਾਜ਼ਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ। ਖਗੋਲ ਵਿਗਿਆਨੀਆਂ ਨੇ ਪਹਿਲੀ ਵਾਰ ਧਰਤੀ ਤੋਂ ਇੱਕ ਅਰਬ ਪ੍ਰਕਾਸ਼ ਸਾਲ ਦੂਰ ਵਿਸ਼ਾਲ ਆਕਾਸ਼ਗੰਗਾ ਦੇ ਕੇਂਦਰ 'ਚ ਠੰਡੀ, ਭਾਰੀ ਅਤੇ ਭੱਦੀ ਗੈਸ ਦੇ ਬੱਦਲਾਂ ਨਾਲ ਭਰੇ ਇੱਕ ਸੁਪਰਮੈਸਿਵ ਬਲੈਕ ਹੋਲ ਦਾ ਪਤਾ ਲਗਾਇਆ ਹੈ। ਖੋਜਕਾਰਾਂ ਨੇ ਕਿਹਾ ਕਿ ਬੱਦਲ ਤਿੰਨ ਸੌ ਪਚਵੰਜਾ ਕਿਲੋਮੀਟਰ ਪ੍ਰਤੀ ਸਕਿੰਟ ਦੀ ਰਫ਼ਤਾਰ ਨਾਲ ਦੌੜ ਰਹੇ ਨੇ ਅਤੇ ਇਸ ਦੇ ਸ਼ੋਰ ਨਾਲ ਲਗਭਗ ਇੱਕ ਸੌ ਪੰਜਾਹ ਪ੍ਰਕਾਸ਼ ਸਾਲ ਦੂਰ ਹੋ ਸਕਦੇ ਨੇ, ਜੋ ਇਸ ਦੇ ਸੱਤਾ ਰਹਿਤ ਟੋਏ ਨੂੰ ਭਰ ਰਹੇ ਨੇ। ਰੂਸ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਉਸਨੇ ਅੱਠ ਅਤੇ ਨੌਂ ਜੂਨ ਨੂੰ ਸੀਰੀਆ ਦੇ ਅਲੈਪੋ ਸ਼ਹਿਰ 'ਚ ਕੋਈ ਵੀ ਹਵਾਈ ਹਮਲਾ ਨਹੀਂ ਕੀਤਾ। ਜਾਣਕਾਰੀ ਮੁਤਾਬਕ ਰੂਸ ਨੇ ਕਿਹਾ ਕਿ ਰੂਸ ਦੀ ਹਵਾਈ ਫੌਜ ਨੇ ਅਲੈਪੋ ਤੇ ਕੋਈ ਵੀ ਹਮਲਾ ਨਹੀਂ ਕੀਤਾ। ਇਸ ਤੋਂ ਪਹਿਲਾਂ ਤੁਰਕੀ ਦੇ ਵਿਦੇਸ਼ ਮੰਤਰੀ ਨੇ ਇੱਕ ਬਿਆਨ 'ਚ ਕਿਹਾ ਸੀ ਕਿ ਰੂਸ ਵੀਰਵਾਰ ਤੋਂ ਅਲੈਪੋ ਦੇ ਹਸਪਤਾਲਾਂ ਨੂੰ ਨਿਸ਼ਾਨਾ ਬਣਾ ਕੇ ਹਵਾਈ ਹਮਲੇ ਕਰ ਰਿਹਾ ਹੈ। ਸਵਿਟਜ਼ਰਲੈਂਡ ਅਤੇ ਅਮਰੀਕਾ ਤੋਂ ਬਾਅਦ ਹੁਣ ਮੈਕਸੀਕੋ ਨੇ ਵੀ ਨਿਊਕਲੀਅਰ ਸਪਲਾਇਰਜ਼ ਗਰੁੱਪ ਵਿੱਚ ਭਾਰਤ ਦੀ ਦਾਅਵੇਦਾਰੀ ਦਾ ਸਮਰਥਨ ਕੀਤਾ ਹੈ। ਇਸ ਨਾਲ ਅਜਿਹੇ ਸਮੂਹ ਵਿੱਚ ਸ਼ਾਮਲ ਹੋਣ ਲਈ ਭਾਰਤ ਦੀਆਂ ਕੋਸ਼ਿਸ਼ਾਂ ਨੂੰ ਹੋਰ ਮਜ਼ਬੂਤੀ ਮਿਲੇਗੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮੈਕਸੀਕੋ ਦੇ ਰਾਸ਼ਟਰਪਤੀ ਇਨਰਿਕ ਪੇਨਾ ਨੀਤੋ ਦਾ ਇਸ ਸਮਰਥਨ ਲਈ ਧੰਨਵਾਦ ਕੀਤਾ। ਜੋੜ ਮੇਲੇ 'ਚ ਹਿੱਸਾ ਲੈਣ ਲਈ ਕਰੀਬ ਇੱਕ ਸੌ ਪੰਜਾਹ ਭਾਰਤੀ ਸ਼ਰਧਾਲੂ ਪਾਕਿਸਤਾਨ ਪਹੁੰਚ ਗਏ ਨੇ। ਜੋੜ ਮੇਲਾ ਸਿੱਖਾਂ ਦੇ ਪੰਜਵੇਂ ਗੁਰੂ ਅਰਜੁਨ ਦੇਵ ਜੀ ਦੇ ਸ਼ਹੀਦੀ ਦਿਵਸ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। ਈ ਟੀ ਪੀ ਬੀ ਬੁਲਾਰਾ ਅਮੀਰ ਹਾਸ਼ਮੀ ਨੇ ਕਿਹਾ ਕਿ ਇੱਕ ਸੌ ਛਪੰਜਾ ਸ਼ਰਧਾਲੂਆਂ ਦਾ ਸਵਾਗਤ ਵਿਸਥਾਪਿਤ ਟਰੱਸਟ ਸੰਪਤੀ ਬੋਰਡ ਦੇ ਅਧਿਕਾਰੀਆਂ ਅਤੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਵੱਲੋਂ ਕੀਤਾ ਗਿਆ ਹੈ। ਅਰਮੀਨੀਆ ਦੇ ਇੱਕ ਅਰਬਪਤੀ ਨੇ ਆਪਣੇ ਬੇਟੇ ਦੇ ਵਿਆਹ ਤੇ ਪਾਣੀ ਵਾਂਗ ਪੈਸਾ ਵਹਾ ਕੇ ਉਸ ਵਿਆਹ ਨੂੰ ਬੇਹੱਦ ਖਾਸ ਅਤੇ ਅਸਾਧਾਰਨ ਬਣਾ ਦਿੱਤਾ। ਮੰਨਿਆ ਜਾ ਰਿਹਾ ਕਿ ਇਸ ਵਿਆਹ ਤੇ ਵੀਹ ਲੱਖ ਡਾਲਰ ਤੋਂ ਵਧੇਰੇ ਖਰਚੇ ਗਏ ਨੇ। ਮਾਸਕੋ ਵਿੱਚ ਇਸ ਤਰ੍ਹਾਂ ਦਾ ਪਹਿਲਾ ਅਨੋਖਾ ਸਭ ਤੋਂ ਮਹਿੰਗਾ ਵਿਆਹ ਹੈ। ਇਸ ਮਹਿੰਗੇ ਵਿਆਹ ਦੇ ਵਿੱਚ ਅਰਮੇਨੀਆ ਦੇ ਰਾਸ਼ਟਰਪਤੀ ਸਰਜੇਹ ਸਰਗੀਸਿਆਨੂ ਨੇ ਵੀ ਸ਼ਿਰਕਤ ਕੀਤੀ। ਨੇਪਾਲ 'ਚ ਪਿਛਲੇ ਪ੍ਰਦਰਸ਼ਨਾਂ ਦੌਰਾਨ ਗ੍ਰਿਫਤਾਰ ਕੀਤੇ ਗਏ ਆਪਣੇ ਵਰਕਰਾਂ ਦੀ ਰਿਹਾਈ ਵਾਸਤੇ ਦਬਾਅ ਬਣਾਉਣ ਲਈ ਹੜਤਾਲ ਦੌਰਾਨ ਵਾਹਨਾਂ 'ਚ ਤੋੜ ਭੰਨ ਕਰਨ ਸੰਬੰਧੀ ਮਾਓਵਾਦੀਆਂ ਦੀ ਇੱਕ ਧਿਰ ਦੇ ਇੱਕ ਸੌ ਪੰਜਾਹ ਤੋਂ ਵੱਧ ਮੈਂਬਰ ਗ੍ਰਿਫਤਾਰ ਕੀਤੇ ਗਏ ਨੇ। ਨੇਤਾ ਬਿਕਰਮ ਚੰਦ ਦੀ ਅਗਵਾਈ ਵਾਲੀ ਸੀ ਪੀ ਐਨ ਮਾਓਵਾਦੀ ਧਿਰ ਨੇ ਇਸ ਹੜਤਾਲ ਲਈ ਆਵਾਜ਼ ਚੁੱਕੀ ਸੀ। ਇਹ ਮਾਓਵਾਦੀ ਵਰਕਰ ਕਾਠਮੰਡੂ, ਭਗਤਪੁਰ ਅਤੇ ਲਲਿਤਪੁਰ ਵਿਖੇ ਵਾਹਨਾਂ 'ਚ ਭੰਨ ਤੋੜ ਕਰਨ 'ਚ ਸ਼ਾਮਲ ਸਨ।
ਹੇਬੀ ਸੂਬੇ ਦੇ ਉੱਤਰ 'ਚ ਇੱਕ ਡੈਮ ਨੇੜੇ ਚਾਰ ਦਹਾਕੇ ਤੱਕ ਡੁੱਬੀ ਹੋਈ ਚੀਨ ਦੀ ਮਹਾਨ ਕੰਧ ਦਾ ਇੱਕ ਹਿੱਸਾ ਪਾਣੀ ਦਾ ਪੱਧਰ ਘਟਣ ਦੇ ਬਾਅਦ ਫਿਰ ਨਜ਼ਰ ਆਇਆ ਹੈ। ਕੁਆਨਜਿੰਗ ਮਾਨ ਸਵਾਇਤ ਕਾਉਂਟੀ 'ਚ ਇਸ ਮਹਾਨ ਕੰਧ ਦਾ ਹਿੱਸਾ ਪੰਜ ਸੌ ਸਾਲ ਤੋਂ ਵੀ ਜ਼ਿਆਦਾ ਸਮੇਂ ਪਹਿਲਾਂ ਬਣਾਇਆ ਗਿਆ ਸੀ। ਸਾਲ ਉੱਨੀ ਸੌ ਪਚੱਤਰ 'ਚ ਖੇਤਰ 'ਚ ਵਿਸ਼ਾਲ ਡੈਮ ਬਣਾਇਆ ਗਿਆ ਸੀ। ਪਾਣੀ ਦਾ ਪੱਧਰ ਵਧਣ ਕਾਰਨ ਇਹ ਕੰਧ ਦਾ ਹਿੱਸਾ ਲਗਭਗ ਡੁੱਬ ਗਿਆ ਸੀ।